ਇਟਲੀ ਦੇ ਵਿੱਚ ਤੁਸੀਂ ਆਹ ਤਿੰਨ ਚਾਰ ਗੱਲਾਂ ਦਾ ਧਿਆਨ ਰੱਖਣਾ। ਕਿਤੇ ਵੀ ਤੁਸੀਂ ਕੰਮ ਕਰਦੇ ਹੋ, ਜਿੱਥੇ ਵੀ ਹੈਗੇ ਹੋ, ਕਦੇ ਵੀ ਲੋਕਾਂ ਦੇ ਮਗਰ ਲੱਗ ਕੇ ਸਾਰੇ ਪੈਸੇ ਖਰਚਣ ਦੀ ਜ਼ਰੂਰਤ ਨਹੀਂ। ਤੁਸੀਂ ਕਿਤੇ ਵੀ ਰਹਿੰਦੇ ਹੋ, ਤੁਹਾਡੇ ਘਰ ਦਾ ਕਿਰਾਇਆ, ਪਾਣੀ ਦਾ ਬਿੱਲ, ਕੋਈ ਵੀ ਚੀਜ਼ ਦਾ ਬਿੱਲ ਤੁਹਾਡਾ ਹੈਗਾ, ਤੁਸੀਂ ਉਸ ਚੀਜ਼ ਨੂੰ ਮੇਨਟੇਨ ਕਰਕੇ ਰੱਖਣਾ। ਬਹੁਤ ਲੋਕ ਹੁੰਦੇ ਜਾਂ ਕੋਈ ਗੱਲ ਨਹੀਂ, ਅਗਲੇ ਹਫ਼ਤੇ ਪੈਸੇ ਮਿਲ ਜਾਣੇ ਆ, ਦਸ ਦਿਨ ਤੱਕ ਪੈਸੇ ਮਿਲ ਜਾਣੇ ਆ, ਦਿਹਾੜੀ ਲੱਗ ਗਈ ਬਾਹਰ, ਉਹ ਆਪਾਂ ਖਾਣ ਪੀਣ 'ਚ ਉਡਾ ਦਈਏ। ਸਾਰੇ ਪੈਸੇ ਕਦੇ ਵੀ ਘਰੇ ਨਹੀਂ ਪਾਉਣੇ। ਸਾਰੇ ਪੈਸੇ ਜਿੰਨੇ ਤੁਹਾਨੂੰ ਮਿਲਦੇ ਆ, ਸੱਤ ਸੌ, ਅੱਠ ਸੌ, ਪੰਜ ਸੌ, ਜਿੰਨੇ ਵੀ ਮਿਲਦੇ ਆ, ਉਹਦੇ ਵਿੱਚੋਂ ਤੁਸੀਂ ਤਿੰਨ ਸੌ ਰੁਪਈਏ ਤੱਕ ਆਪਣੇ ਕੋਲ ਰੱਖਣੇ ਆ। ਕਦੇ ਵੀ ਸਾਰੇ ਪੈਸੇ ਘਰੇ ਨਹੀਂ ਪਾਉਣੇ, ਕਿਉਂਕਿ ਘਰੇ ਪੈਸੇ ਆਪਾਂ ਪਾ ਸਕਦੇ ਹਾਂ, ਪਰ ਘਰ ਤੋਂ ਵਾਪਸ ਨਹੀਂ ਮੰਗਵਾ ਸਕਦੇ। ਜੇ ਆਪਾਂ ਪੰਜਾਹ ਹਜ਼ਾਰ ਰੁਪਈਆ ਮੰਗਾ ਪਾ ਤਾ ਘਰੇ ਇੰਡੀਆ, ਤਾਂ ਆਪਾਂ ਨੂੰ ਪੰਜਾਹ ਹਜ਼ਾਰ ਰੁਪਈਆ ਵਾਪਸ ਨਹੀਂ ਮਿਲਣਾ ਜੇ ਇੱਥੇ ਜ਼ਰੂਰਤ ਪੈਂਦੀ ਆ ਚਾਰ ਪੰਜ ਸੌ ਦੀ। ਕੋਈ ਵੀ ਬੰਦਾ ਇੰਡੀਆ ਦੇ ਵਿੱਚ ਆਪਾਂ ਨੂੰ ਦੁਬਾਰੇ ਪੈਸੇ ਨਹੀਂ ਦਊਗਾ। ਇੱਕ ਵਾਰੀ ਕਰਜ਼ਾ ਫੜ ਕੇ, ਇੱਕ ਵਾਰੀ ਕਰਜ਼ਾ ਲੈ ਕੇ ਆਪਾਂ ਇੱਥੇ ਪਹੁੰਚੇ ਹਾਂ, ਦੂਜੀ ਵਾਰੀ ਜੇ ਆਪਾਂ ਪੈਸੇ ਮੰਗਦੇ ਹਾਂ, ਆਪਾਂ ਨੂੰ ਕੋਈ ਨਹੀਂ ਦਊਗਾ, ਕਿਉਂਕਿ ਕੋਈ ਵੀ ਬੰਦਾ ਆਪਣੇ ਆਲੇ ਦੁਆਲੇ ਵਾਲੇ ਮਿਡਲ ਕਲਾਸ ਬੰਦੇ ਜਿਹੜੇ ਉਹ ਅਮੀਰ ਇੰਨੇ ਨਹੀਂ। ਜਿਹੜੇ ਬੰਦੇ ਵਧੀਆ ਨੇ ਉਹ ਤੁਹਾਨੂੰ ਦਸ ਵੀਹ ਹਜ਼ਾਰ ਰੁਪਇਆ ਦੇ ਚੁੱਕੇ ਨੇ, ਲੱਖ ਦੇ ਚੁੱਕੇ ਆ ਜਾਂ ਪੰਜਾਹ ਹਜ਼ਾਰ ਦੇ ਚੁੱਕੇ ਨੇ, ਪਰ ਦੁਬਾਰੇ ਤੁਹਾਨੂੰ ਉਹ ਚੀਜ਼ ਨਹੀਂ ਦੇ ਸਕਦੇ, ਕਿਉਂਕਿ ਜ਼ਿੰਦਗੀ ਦਾ ਉਹਨਾਂ ਦਾ ਸਰਕਲ ਹਿੱਲ ਜਾਂਦਾ ਸਾਰਿਆਂ ਦਾ। ਇਸ ਕਰਕੇ ਆਪਣਾ ਸਰਕਲ ਇੱਥੇ ਹਿਲਾਉਣ ਤੋਂ ਪਹਿਲਾਂ ਘਰੇ ਸਾਰੇ ਪੈਸੇ ਪਾਉਣ ਦੀ ਕੋਈ ਜ਼ਰੂਰਤ ਨਹੀਂ। ਇਸ ਤੁਸੀਂ ਹੱਥ ਨੂੰ ਘੁੱਟ ਕੇ ਰੱਖ ਲਓ, ਕਦੇ ਵੀ ਪੈਸਾ ਪੂਰਾ ਨਹੀਂ ਪਾਉਣਾ। ਮੈਂ ਬੰਦੇ ਪਛਤਾਉਂਦੇ ਦੇਖਿਆ ਵੀ ਸਾਰੇ ਪੈਸੇ ਘਰੇ ਪਾਤੇ। ਮੈਂ ਖੁਦ ਪੈਸੇ ਆਪਣੇ ਸਾਰੇ ਘਰੇ ਪਾਏ, ਬਾਅਦ ਦੇ ਵਿੱਚ ਪਛਤਾਵਾ ਹੁੰਦਾ ਵੀ ਇਸ ਟਾਈਮ ਮੇਰੇ ਕੋਲ ਪੈਸੇ ਹੈ ਨਹੀਂ। ਕਈ ਵਾਰੀ ਕੰਮ ਇੱਧਰ ਉੱਧਰ ਹੋ ਜਾਂਦਾ, ਛੁੱਟੀਆਂ ਹੋ ਜਾਂਦੀਆਂ, ਮੀਂਹ ਆ ਜਾਂਦਾ ਜਾਂ ਧੁੰਦ ਪੈ ਜਾਂਦੀ ਆ, ਕੋਹਰਾ ਪੈਂਦਾ। ਇਸ ਕਰਕੇ ਬਹੁਤ ਜ਼ਿਆਦਾ ਧਿਆਨ ਦੇ ਨਾਲ ਚੱਲਣ ਦੀ ਜ਼ਰੂਰਤ ਆ। ਕਦੇ ਵੀ ਜਿੰਨੇ ਤੁਹਾਡੇ ਕੋਲ ਪੈਸੇ ਹੈਗੇ ਨੇ ਆਪਣੇ ਕੋਲ ਰੱਖੋ, ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਕੰਮ ਕਿੱਧਰ ਨੂੰ ਹੋ ਜਾਣਾ। ਇਹ ਖਾਸ ਕਰਕੇ ਗੱਲ ਹੈਗੀ ਹੈ ਜਿਨ੍ਹਾਂ ਕੋਲੇ ਪੇਪਰ ਨਹੀਂ ਹੈਗੇ। ਮੇਰੇ ਕੋਲੇ ਹਜੇ ਉਨੇ ਨਹੀਂ ਹੈਗੇ, ਪਰ ਜਿੰਨੇ ਕੁ ਵੀ ਹੈਗੇ ਨੇ, ਪਰ ਕੱਚੇ ਬੰਦਿਆਂ ਲਈ ਇਹ ਜ਼ਰੂਰ ਤੁਸੀਂ ਗੱਲ ਆਪਣੇ ਲੜ ਬੰਨ੍ਹ ਕੇ ਰੱਖ ਲਿਓ।